ਦਲਜੀਤ ਸਿੰਘ ਜੀ, ਦੋ ਹਜ਼ਾਰ ਸਤਾਈ ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਨੂੰ ਸਾਲ ਹੀ ਰਹਿ ਗਿਆ। ਇਸ ਦੌਰਾਨ ਸਿਆਸੀ ਪਾਰਟੀਆਂ ਨੇ ਆਪਣੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ। ਜਿਸ ਤਰੀਕੇ ਦੇ ਨਾਲ ਪ੍ਰਾਈਮ ਮਿਨਿਸਟਰ ਮੋਦੀ ਦੇ ਵੱਲੋਂ ਪੰਜਾਬ ਦੇ ਵਿੱਚ ਫੇਰੀਆਂ, ਜਿਸ ਤਰੀਕੇ ਦੀਆਂ ਕਹਿ ਲਓ ਕਿ ਕਾਂਗਰਸ ਦੇ ਵਿੱਚ ਕਹਿ ਲਓ ਕਿ ਆਪਸੀ ਕਹਿ ਲਓ ਕਿ ਧੜੇਬੰਦੀਆਂ ਸਾਹਮਣੇ ਆ ਰਹੀਆਂ ਨੇ, ਕੁਝ ਲੀਡਰਾਂ ਵੱਲੋਂ ਪਾਰਟੀ ਛੱਡ ਦਿੱਤੀ ਗਈਆਂ ਨੇ, ਇੱਕ ਦੂਜੇ ਨੂੰ ਅੱਗੇ ਪਿੱਛੇ ਕਰਕੇ ਕਹਿ ਲਓ ਕਿ ਖਬਰਾਂ ਇੱਥੇ ਤੱਕ ਵੀ ਨੇ ਕਿ ਸ਼ਾਇਦ ਹੁਣ ਕਾਂਗਰਸ ਦੇ ਵਿੱਚ ਕੁਝ ਪ੍ਰਧਾਨ ਅਤੇ ਕੁਝ ਜੋ ਹੁਣ ਲੀਡਰਸ਼ਿਪ ਹੈ ਪੰਜਾਬ ਦੀ ਉਹ ਚੇਂਜ ਵੀ ਹੋ ਜਾਵੇ। ਇਸ ਤੋਂ ਇਲਾਵਾ ਅਕਾਲੀ ਦਲ ਜਿਸ ਤਰੀਕੇ ਨਾਲ ਆਪਣਾ ਉਭਾਰ ਦਿਖਾਉਂਦਾ ਹੋਇਆ ਨਜ਼ਰ ਆ ਰਿਹਾ ਹੈ, ਕਿਵੇਂ ਦੇਖਦੇ ਹੋ? ਇਸ ਦੇ ਨਾਲ ਹੀ ਜੋ ਪੰਥਕ ਜਥੇਬੰਦੀਆਂ ਨੇ ਜੋ ਚੋਣਾਂ ਵਿੱਚ ਪਹਿਲੀ ਵਾਰ ਉਤਰਨਗੀਆਂ, ਇਕੱਠੀਆਂ ਉਤਰਨਗੀਆਂ, ਅਲੱਗ-ਅਲੱਗ ਉਤਰਨਗੀਆਂ, ਉਹਨਾਂ ਦਾ ਕੀ ਆਧਾਰ ਦੇਖਦੇ ਹੋ? ਇਸ ਪੂਰੇ ਕਹਿ ਲਓ ਕਿ ਦੋ ਹਜ਼ਾਰ ਸਤਾਈ ਦੇ ਪੰਜਾਬ ਵਿਧਾਨ ਸਭਾ ਚੋਣਾਂ ਦੇ ਸਮੇਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਸੀ ਜੀ?
ਪੰਜਾਬ ਵਿਧਾਨ ਸਭਾ ਦੀਆਂ ਵੀਹ ਸੌ ਸਤਾਈ ਦੀਆਂ ਚੋਣਾਂ ਇਸ ਵਾਰ ਜਿਹੜੀਆਂ ਨੇ ਬਹੁਤ ਅਹਿਮ ਬਣਨ ਵਾਲੀਆਂ ਨੇ, ਇਹ ਗੱਲ ਯਾਦ ਰੱਖਿਓ। ਵੈਸੇ ਤਾਂ ਹਰ ਵਾਰ ਜਿਹੜਾ ਲੋਕਾਂ ਨੂੰ ਬੜਾ ਇਹਦੇ ਵਿੱਚ ਇੰਟਰਸਟ ਲੈਂਦੇ ਨੇ ਲੋਕ, ਪਰ ਇਸ ਵਾਰ ਜਿਹੜੀਆਂ ਸਤਾਈ ਦੀਆਂ ਚੋਣਾਂ ਨੇ ਨਾ, ਇਹ ਬੜੀਆਂ ਇੰਟਰਸਟਿੰਗ ਹੋਣ ਵਾਲੀਆਂ ਨੇ। ਆਪਾਂ ਪਿਛਲੇ ਬਹੁਤ ਸਾਰੇ ਜਿਹੜੇ ਪ੍ਰੋਗਰਾਮ ਇਸ ਦੇ ਉੱਤੇ ਕੀਤੇ ਆ ਕਿ ਸਤਾਈ ਚ ਕੀ ਹੋਣਾ ਕੀ ਨਹੀਂ ਹੋਣਾ, ਸੋ ਉਹ ਸਮੇਂ-ਸਮੇਂ ਦੇ ਉੱਤੇ ਬਦਲਦੇ ਹੋਏ ਸਮੀਕਰਨ ਨਜ਼ਰ ਆ ਰਹੇ ਨੇ। ਜਿਵੇਂ ਆਪਾਂ ਅਕਾਲੀ ਦਲ ਬਾਦਲ ਦੀ ਗੱਲ ਕੀਤੀ ਸੀ ਕਿ ਆਪਣਾ ਜਿਹੜਾ ਹੈਗਾ ਆਪਣਾ ਆਪ ਜਿਹੜਾ ਗਵਾ ਚੁੱਕੇ ਨੇ ਪੰਜਾਬ ਦੇ ਲੋਕਾਂ ਦੇ ਵਿੱਚ, ਪਰ ਕਿਤੇ ਨਾ ਕਿਤੇ ਅਕਾਲੀ ਦਲ ਦੁਬਾਰਾ ਗੇਨ ਕਰਦਾ ਹੋਇਆ ਨਜ਼ਰ ਆ ਰਿਹਾ। ਲੋਕਾਂ ਦੇ ਵਿੱਚ ਦਿਲਚਸਪੀ ਵੱਧ ਰਹੀ ਹੈ ਅਕਾਲੀ ਦਲ ਬਾਦਲ ਨੂੰ ਲੈ ਕੇ। ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਦੇਖੋ ਵੀ ਸਰਗਰਮ ਹੋਇਆ ਹੋਇਆ ਨਜ਼ਰ ਆ ਰਿਹਾ ਅਕਾਲੀ ਦਲ ਬਾਦਲ, ਤੇ ਉਸ ਤੋਂ ਬਾਅਦ ਜਿਹੜੀਆਂ ਰੈਲੀਆਂ ਹੋ ਰਹੀਆਂ ਨੇ। ਸੋ ਜਿਹੜੀ ਅਕਾਲੀ ਦਲ ਦੀ ਉਹ ਪੋਜੀਸ਼ਨ ਜਿਹੜੀ ਆਪਾਂ ਛੇ ਮਹੀਨੇ ਪਹਿਲਾਂ ਕਹੀ ਸੀ, ਅੱਜ ਉਹ ਨਹੀਂ ਹੈ, ਉਹ ਤੋਂ ਥੋੜਾ ਜਿਹਾ ਉੱਪਰ ਉਹ ਆ ਚੁੱਕੇ ਨੇ। ਸੋ ਜੇ ਹੁਣ ਆਪਾਂ ਗੱਲ ਕਾਂਗਰਸ ਦੀ ਕੀਤੀ ਹੈ, ਪਿਛਲੀਆਂ ਸਮੀਕਰਨ ਦੇ ਹਿਸਾਬ ਦੇ ਨਾਲ ਜਿਹੜੀ ਆਪਾਂ ਗੱਲ ਕਰਦੇ ਰਹੇ ਹਾਂ ਕਿ ਕਾਂਗਰਸ ਜਿਹੜੀ ਆ ਉਹ ਸਰਕਾਰ ਬਣਾ ਸਕਦੀ ਹੈ ਸਤਾਈ ਦੇ ਵਿੱਚ, ਪਰ ਹੁਣ ਦੇ ਹਿਸਾਬ ਦੇ ਨਾਲ ਜਿਵੇਂ ਤੁਸੀਂ ਕਿਹਾ ਕਿ ਆਪਸੀ ਕਾਟੋ ਕਲੇਸ਼ ਜਿਹੜਾ ਅੰਦਰੂਨੀ ਉਹਨਾਂ ਦਾ ਹੈਗਾ, ਉਹ ਕਿਤੇ ਨਾ ਕਿਤੇ ਕਾਂਗਰਸ ਨੂੰ ਲੈ ਬੈਠੇਗਾ। ਰਾਜਾ ਵੜਿੰਗ ਹੋਰਾਂ ਦੇ ਬੇਤੁਕੇ ਬਿਆਨ, ਸਟੇਟਮੈਂਟਾਂ, ਸਪੀਚਾਂ ਜਿਹੜੀਆਂ ਨੇ, ਉਸ ਤੋਂ ਬਾਅਦ ਆਪਸੀ ਜਿਹੜਾ ਅੰਦਰਲਾ ਕਲੇਸ਼, ਹੁਣ sidhu ਜੋੜੇ ਦੀ ਗੱਲ ਕਰ ਲਓ, ਬੀਬੀ ਨਵਜੋਤ ਕੌਰ sidhu ਜਿਹੜੇ ਨੇ ਉਹ ਕਾਂਗਰਸ ਛੱਡ ਚੁੱਕੇ ਨੇ ਤੇ ਉਹਨਾਂ ਨੇ ਰਾਹੁਲ ਗਾਂਧੀ ਨੂੰ ਇਹ ਕਹਿ ਦਿੱਤਾ ਵੀ ਉਹ ਜਿਹੜਾ ਪੱਪੂ ਨਾਮ ਉਹਨਾਂ ਦਾ ਰੱਖਿਆ ਗਿਆ ਨਾ, ਕਹਿੰਦੇ ਬੜਾ ਸਹੀ ਰੱਖਿਆ ਗਿਆ। ਸੋ ਜੇਕਰ ਬੀਬੀ ਨਵਜੋਤ ਕੌਰ sidhu ਛੱਡ ਚੁੱਕੇ ਨੇ ਕਾਂਗਰਸ, ਤਾਂ ਉਹਨਾਂ ਦੇ ਪਤੀ ਦੇਵ ਨਵਜੋਤ ਸਿੰਘ sidhu ਕਿੱਧਰ ਜਾਣਗੇ? ਜ਼ਾਹਰ ਜਿਹੀ ਗੱਲ ਹੈ ਕਿ ਉਹਨਾਂ ਵੱਲੋਂ ਵੀ ਪਾਰਟੀ ਨੂੰ ਜਿਹੜਾ ਹੈਗਾ ਅਲਵਿਦਾ ਕਹਿ ਦਿੱਤਾ ਗਿਆ, ਹਜੇ ਆਫੀਸ਼ੀਅਲੀ ਐਲਾਨ ਨਹੀਂ ਹੋਇਆ, ਪਰ ਜੇ ਉਹਨਾਂ ਨੇ ਛੱਡ ਦਿੱਤੀ, ਜੇ ਦੋਨੋਂ ਮੀਆਂ ਬੀਬੀ ਕਾਂਗਰਸ ਛੱਡ ਦਿੰਦੇ ਨੇ, ਫਿਰ ਕਿੱਧਰ ਜਾਣਗੇ? ਫਿਰ ਕਿਹੜੀ ਪਾਰਟੀ ਬਚਦੀ ਹੈ? ਆਮ ਆਦਮੀ ਪਾਰਟੀ ਦੇ ਵਿੱਚ ਤਾਂ bhagwant mann ਹੋਰੀ ਕਿਸੇ ਨੂੰ ਸੀਐਮ ਚਿਹਰਾ ਬਣਦਾ ਹੋਇਆ ਦੇਖਦੇ ਨਹੀਂ, ਦੇਖਣਾ ਨਹੀਂ ਚਾਹੁੰਦੇ। ਤੁਹਾਨੂੰ ਯਾਦ ਹੋਣਾ ਕਿ ਧਰਮਵੀਰ ਗਾਂਧੀ ਜਾਂ ਹੋਰ ਵੱਡੇ ਚਿਹਰੇ ਜਿਹੜੇ ਨੇ ਉਹ ਕਿਵੇਂ ਆਮ ਆਦਮੀ ਪਾਰਟੀ ਨੇ ਬਾਹਰ ਕੀਤੇ। bhagwant mann ਹੋਰਾਂ ਦੀਆਂ ਉਸ ਵੇਲੇ ਵੀ ਕੁਝ ਆਡੀਓਜ਼ ਜਿਹੜੀਆਂ ਨੇ ਉਹ ਲੀਕ ਹੋਈਆਂ ਸੀ। ਹੁਣ sidhu ਜੋੜਾ ਜਿਹੜਾ ਹੈਗਾ, ਨਵਜੋਤ ਸਿੰਘ sidhu ਜਿਹੜੇ ਨੇ, ਉਹ ਚਾਹੁੰਦੇ ਨੇ ਕਿ ਕੋਈ ਪਾਰਟੀ ਉਹਨਾਂ ਨੂੰ ਸੀਐਮ ਦਾ ਚਿਹਰਾ ਬਣਾਵੇ। ਉਹ ਆਪਣੇ ਆਪਣੇ ਇੱਕ ਵੱਡੇ ਕੱਦ ਦਾ ਲੀਡਰ ਸਮਝਦੇ ਨੇ, ਮੰਨਦੇ ਨੇ, ਕਿਤੇ ਨਾ ਕਿਤੇ ਹੈ ਵੀ ਹੈਗੇ ਆ। ਪਰ ਕੀ ਭਾਜਪਾ ਦੇ ਵਿੱਚ ਜੇਕਰ ਉਹ ਐਂਟਰੀ ਮਾਰਦੇ ਆ ਤਾਂ ਉਹਨਾਂ ਨੂੰ ਸੀਐਮ ਚਿਹਰਾ ਬਣਾਇਆ ਜਾ ਸਕਦਾ? ਉਹਦਾ ਜਵਾਬ ਹੈਗਾ ਨਹੀਂ, ਕਿਉਂਕਿ ਭਾਜਪਾ ਦੇ ਵਿੱਚ ਜਿਹੜੀ ਪੰਜਾਬ ਭਾਜਪਾ ਹੈਗੀ ਹੈ, ਉਹ ਆਉਂਦੇ ਦਿਨਾਂ ਦੇ ਵਿੱਚ ਮੇਰਾ ਖਿਆਲ ਹੈ ਵੀ ਰਵਨੀਤ ਬਿੱਟੂ ਹੋਰਾਂ ਨੂੰ ਸੀਐਮ ਚਿਹਰਾ ਐਲਾਨਣ ਜਾ ਰਹੀ ਹੈ। ਉਹਦੇ ਪਿੱਛੇ ਬਹੁਤ ਕਾਰਨ ਨੇ। ਤੁਸੀਂ ਇੱਕ ਤਾਂ ਨਵੀਂ ਨਵੀਂ ਘਟਨਾ ਦੇਖੋ ਕਿ ਕਿਵੇਂ ਰਵਨੀਤ ਬਿੱਟੂ ਹੋਰਾਂ ਨੂੰ ਉਭਾਰਿਆ ਜਾ ਰਿਹਾ। ਪਾਰਲੀਮੈਂਟ ਦੇ ਬਾਹਰ ਗਲਿਆਰੇ ਦੇ ਵਿੱਚ ਰਾਹੁਲ ਗਾਂਧੀ ਵੱਲੋਂ ਉਹਨਾਂ ਨੂੰ ਕਹਿ ਦਿੱਤਾ ਗਿਆ ਗੱਦਾਰ, ਤੇ ਉਹ ਘਟਨਾ ਨੂੰ ਏਡੀ ਵੱਡੀ ਬਣਾ ਕੇ ਪੇਸ਼ ਕਰ ਦਿੱਤਾ ਗਿਆ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰੀ ਵੀ ਉਹਦੇ ਉੱਤੇ ਬਿਆਨ ਦੇ ਰਹੇ ਨੇ ਕਿ ਇੱਕ ਸਿੱਖ ਨੂੰ ਗੱਦਾਰ ਕਹਿਣਾ ਰਾਹੁਲ ਗਾਂਧੀ ਵਾਸਤੇ ਸਹੀ ਨਹੀਂ ਹੈ। ਮਨਜਿੰਦਰ ਸਿੰਘ ਸਿਰਸਾ ਦਾ ਬਿਆਨ ਆ ਜਾਣਾ ਵੀ ਇੱਕ ਸਿੱਖ ਤਾਂ ਗੱਦਾਰ ਹੋ ਹੀ ਨਹੀਂ ਸਕਦਾ, ਰਵਨੀਤ ਬਿੱਟੂ ਤਾਂ ਬੜੇ ਚੰਗੇ ਸਿੱਖ ਹੈਗੇ ਆ। ਸੋ ਉਸ ਤੋਂ ਬਾਅਦ ਤੁਸੀਂ ਦੇਖੋ ਵੀ ਪਾਰਲੀਮੈਂਟ ਦੇ ਵਿੱਚ ਤਾਂ ਰੋਜ਼ ਕੁੱਕੜ ਖੇਡ ਆਈ ਜਾਂਦੀ ਹੈ, ਅੰਦਰ ਸੀਟਾਂ ਦੇ ਉੱਤੇ ਬੈਠੇ ਇੱਕ ਦੂਜੇ ਨੂੰ ਗਾਲਾਂ ਤੱਕ ਕੱਢ ਦਿੰਦੇ ਨੇ। ਗੱਦਾਰ ਤਾਂ ਇੱਕ ਛੋਟੀ ਜਿਹੀ ਗੱਲ ਸੀ। ਪੰਜਾਬ ਵਿਧਾਨ ਸਭਾ ਦੇ ਵਿੱਚ ਦੇਖੋ ਕੀ ਕੁਝ ਚੱਲਦਾ, ਕਿਵੇਂ ਵਿਰੋਧੀ ਧਿਰ ਦੇ ਨੇਤਾ ਜਾਂ bhagwant mann ਹੋਰੀ ਇੱਕ ਦੂਸਰੇ ਦੇ ਉੱਤੇ ਇਲਜ਼ਾਮਬਾਜ਼ੀ ਕਰਦੇ ਨੇ। ਸੋ ਇਹ ਏਡੀ ਵੱਡੀ ਗੱਲ ਨਹੀਂ ਸੀ, ਪਰ ਇਹਨੂੰ ਵੱਡੀ ਬਣਾ ਕੇ ਪੇਸ਼ ਕੀਤਾ ਗਿਆ ਕਿ ਦੇਖੋ ਜੀ ਰਵਨੀਤ ਬਿੱਟੂ ਹੋਰੀ ਇੱਕ ਸਿੱਖ ਚਿਹਰਾ, ਉਹਨਾਂ ਨੂੰ ਗੱਦਾਰ ਕਹਿ ਦਿੱਤਾ ਗਿਆ। ਸੋ ਉਸ ਤੋਂ ਬਾਅਦ ਰਵਨੀਤ ਬਿੱਟੂ ਹੋਰਾਂ ਦੀਆਂ ਰੋਜ਼ ਆਉਂਦੀਆਂ ਪ੍ਰੈਸ ਕਾਨਫਰੰਸਸ, ਉਹਨਾਂ ਦੇ ਬਿਆਨ ਜਿਹੜੇ ਛਪ ਰਹੇ ਨੇ, ਇਹਦੇ ਤੋਂ ਕਿਤੇ ਨਾ ਕਿਤੇ ਇਹ ਜ਼ਾਹਰ ਹੁੰਦਾ ਭਈ ਰਵਨੀਤ ਬਿੱਟੂ ਨੂੰ bjp ਦੇ ਵਿੱਚ ਸ਼ਾਮਲ ਹੀ ਇਸ ਕਰਕੇ ਕੀਤਾ ਗਿਆ ਕਿ ਤੇਰੇ ਦਾਦੇ ਦੀ ਤਰਜ਼ ਦੇ ਉੱਤੇ ਤੂੰ ਸੀਐਮ ਬਣੇਗਾ ਪੰਜਾਬ ਦੇ ਵਿੱਚ ਆਉਂਦੇ ਸਮੇਂ ਦੇ ਵਿੱਚ। ਸੋ ਇਹ ਇਹ ਸਮਝਿਆ ਜਾ ਸਕਦਾ। ਸੋ ਜੇ ਰਵਨੀਤ ਬਿੱਟੂ ਹੋਰਾਂ ਦੀ ਵੀ ਥਾਂ ਪੱਕੀ ਹੈ ਐਜ਼ ਸੀਐਮ ਚਿਹਰਾ ਪੰਜਾਬ ਦੇ ਵਿੱਚ, ਫੇਰ ਨਵਜੋਤ ਸਿੰਘ sidhu ਹੋਰੀ ਕਿੱਧਰ ਜਾਣਗੇ, ਉਹਦੇ ਉੱਤੇ ਵੀ ਅਟਕਲਾਂ ਲੱਗ ਜਾਂਦੀਆਂ। ਸੋ ਇਸ ਵੇਲੇ ਦੋਨੋਂ ਮੈਨੂੰ ਲੱਗਦਾ ਬੜੇ ਦੁਚਿੱਤੀ ਦੇ ਵਿੱਚ ਹੋਣਗੇ ਕਿ ਜਾਈਏ ਤਾਂ ਭਾਈ ਜਾਈਏ ਕਿੱਧਰ, ਅਕਾਲੀ ਦਲ ਬਾਦਲ ਦੇ ਵਿੱਚ ਤਾਂ ਥਾਂ ਨਹੀਂ ਹੈਗੀ। ਸੋ ਉਹ ਉਹ ਇਹੀ ਸੋਚਦੇ ਹੋਣਗੇ ਵੀ ਜਾਣਾ ਉੱਧਰ ਚਾਹੀਦਾ ਜਿੱਥੇ ਵੱਡਾ ਅਹੁਦਾ ਜਿਹੜਾ ਹੈਗਾ ਸਾਨੂੰ ਉਹ ਦਿੱਤਾ ਜਾ ਸਕੇ। ਸੋ ਇਹ ਤਾਂ ਗੱਲ congress ਦੀ ਰਹਿ ਗਈ। ਹੁਣ bjp ਦੀਆਂ ਕੀ ਗਤੀਵਿਧੀਆਂ ਨੇ? bjp ਪੰਜਾਬ ਦੇ ਵਿੱਚ ਆਪਣੇ ਆਪ ਫੁੱਲ ਫਲੈਜ ਚੋਣ ਲੜੇਗੀ ਜਾਂ ਫਿਰ ਅਕਾਲੀ ਦਲ ਦੇ ਨਾਲ ਸਮਝੌਤਾ ਹੋਏਗਾ, ਇਹਦੇ ਉੱਤੇ ਗੱਲਬਾਤ ਚੱਲ ਰਹੀ ਹੈ। ਅੰਦਰ ਖਾਤੇ ਇਹਦੇ ਉੱਤੇ ਸਮਝੌਤਾ ਹੋ ਸਕਦਾ ਹੈ ਕਿ ਇਹ ਆਉਂਦੇ ਦਿਨਾਂ ਦੇ ਵਿੱਚ ਦੋਨੋਂ ਪਾਰਟੀਆਂ ਫਿਰ ਤੋਂ ਰਲ ਜਾਣ, ਸਮਝੌਤਾ ਹੋ ਜਾਵੇ। ਜੇ ਨਹੀਂ ਹੁੰਦਾ ਤਾਂ bjp ਨੇ ਆਲਰੇਡੀ ਆਪਣੀਆਂ ਗਤੀਵਿਧੀਆਂ ਨੇ ਪੰਜਾਬ ਦੇ ਵਿੱਚ ਤੇਜ਼ ਕਰ ਦਿੱਤੀਆਂ। ਨਰਿੰਦਰ ਮੋਦੀ ਹੋਰਾਂ ਦਾ ਡੇਰਾ ਬੱਲਾ ਆਉਣਾ, ਹਲਵਾਰਾ ਏਅਰਪੋਰਟ ਦਾ ਨਾਮ ਬਦਲ ਕੇ ਭਗਤ ਰਵਿਦਾਸ ਜੀ ਦੇ ਨਾਮ ਦੇ ਉੱਤੇ ਰੱਖਣਾ, ਤੇ ਆਉਂਦੇ ਦਿਨਾਂ ਦੇ ਵਿੱਚ ਅਮਿਤ ਸ਼ਾਹ ਹੋਰੀ ਵੀ ਪੰਜਾਬ ਆ ਰਹੇ ਨੇ। ਸੋ ਤੁਸੀਂ ਦੇਖੋ ਵੀ ਕਿਵੇਂ ਸਰਗਰਮੀਆਂ ਜਿਹੜੀਆਂ ਨੇ ਉਹ ਤੇਜ਼ ਹੋ ਰਹੀਆਂ, ਮਤਲਬ ਕਿ ਡੇਰਿਆਂ ਦਾ ਸਹਾਰਾ ਲਿਆ ਜਾ ਰਿਹਾ, ਉਹਨਾਂ ਲੋਕਾਂ ਇੱਕ ਪੱਤਾ ਖੇਡਿਆ ਜਾ ਰਿਹਾ ਦਲਿਤ ਵਰਸਸ ਜਿਹੜੇ ਜਨਰਲ ਨੇ, ਸੋ ਉਹ ਪੱਤਾ ਵੀ ਖੇਡਿਆ ਜਾ ਰਿਹਾ। ਫਿਰ ਇਹ ਪੰਜਾਬ ਦੇ ਵਿੱਚ ਸਰਗਰਮੀ ਇਸ ਕਰਕੇ ਦਿਖਾਈ ਜਾਣੀ ਹੈ। ਮੈਂ ਤੁਹਾਨੂੰ ਦੱਸਾਂ ਵੀ ਪੰਜਾਬ ਪੂਰੀਆਂ ਜਿੰਨੀਆਂ ਭਾਰਤੀ ਸਟੇਟਾਂ ਉਹਦੇ ਵਿੱਚੋਂ ਅਹਿਮ ਮੰਨਿਆ ਜਾਂਦਾ ਹੈ। ਕਹਿੰਦੇ ਵੀ ਜਿਹਨੇ ਪੰਜਾਬ ਜਿੱਤ ਲਿਆ ਨਾ, ਉਹ ਪੂਰਾ ਦੇਸ਼ ਜਿੱਤ ਲੈਂਦਾ ਹੁੰਦਾ। ਸੋ bjp ਨੂੰ ਵੀ ਇਹੀ ਹੈ ਸ਼ੁਰੂ ਤੋਂ ਕਿ ਅਸੀਂ ਪੰਜਾਬ ਜਿੱਤੀਏ ਕਿਸੇ ਨਾ ਕਿਸੇ ਤਰੀਕੇ ਨਾਲ। ਤੇ ਤੁਹਾਨੂੰ ਇਹ ਵੀ ਪਤਾ ਹੋਣਾ ਕਿ ਆਮ ਆਦਮੀ ਪਾਰਟੀ ਜਿਹੜੀ ਬਾਕੀ ਸਟੇਟਾਂ ਚੋਂ ਹਾਰਦੀ ਰਹੀ ਹੈ, ਪੰਜਾਬ 'ਚ ਜਿੱਤ ਜਾਂਦੀ ਹੈ। ਤੇ ਇਹਨਾਂ ਨੂੰ ਵੀ ਇਹੀ ਸੀਗਾ ਵੀ ਪੰਜਾਬ ਜਿੱਤ ਲਿਆ ਤੇ ਆਪਾਂ ਹੌਲੀ ਹੌਲੀ ਫਿਰ ਦੂਜੇ ਸਟੇਟਾਂ ਵਾਲੇ ਪਾਸੇ ਨੂੰ ਵਧਾਂਗੇ। ਪਰ ਕੁਝ ਇਸ ਤਰ੍ਹਾਂ ਦੀਆਂ ਨੀਤੀਆਂ ਜੋ ਰਹੀਆਂ ਪੰਜਾਬ ਦੇ ਵਿੱਚ, ਇਸ ਤਰ੍ਹਾਂ ਦਾ ਵਧੀਆ ਪਰਫਾਰਮੈਂਸ ਆਮ ਆਦਮੀ ਪਾਰਟੀ ਨਹੀਂ ਦੇ ਸਕੀ, ਜਿਹਦੇ ਨਾਲ ਇਸ ਵੇਲੇ ਹਾਲਾਤ ਜਿਹੜੇ ਨੇ ਨਾਜ਼ੁਕ ਦਿਖ ਰਹੇ ਨੇ। ਸੋ ਜੇ ਹੁਣ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਇਹਨਾਂ ਵੱਲੋਂ ਕੀ ਗਤੀਵਿਧੀਆਂ ਤੇਜ਼ ਕੀਤੀਆਂ ਗਈਆਂ? ਇਹਨਾਂ ਵੱਲੋਂ ਗੈਂਗਸਟਰਾਂ ਤੇ ਵਾਰ ਜਿਹੜਾ ਹੈਗਾ ਉਹ ਸ਼ੁਰੂ ਕੀਤਾ ਗਿਆ, ਆਪਰੇਸ਼ਨ ਪ੍ਰਹਾਰ। ਰਹਿੰਦੇ ਲਾਸਟ ਸਾਲ ਦੇ ਵਿੱਚ ਇਹਨਾਂ ਵੱਲੋਂ ਇਹ ਹੁਣ ਜਿਹੜਾ ਲੈ ਕੇ ਆਉਣਾ ਸਟੈਪ, ਇਹਦੇ ਵਿੱਚ ਇਹ ਹੈ ਵੀ ਆਪਾਂ ਇੱਕ ਕੰਮ ਕਰਕੇ ਦਿਖਾ ਦਈਏ, ਪੰਜਾਬ ਚੋਂ ਗੈਂਗਸਟਰਵਾਦ ਖਤਮ ਕਰ ਦਈਏ ਤੇ ਸਾਨੂੰ ਲੋਕ ਮੰਨਣ ਕਿ ਭਾਈ ਸ਼ਾਂਤੀ ਲਿਆਉਣ ਵਾਲੇ ਇਹੀ ਨੇ।
ਪਰ ਜੇ ਪਿਛਲੇ ਚਾਰ ਸਾਲਾਂ ਦੀ ਗੱਲ ਕਰ ਲਈਏ ਤਾਂ ਜਿੰਨੇ ਕਤਲ ਇਹ ਚਾਰ ਸਾਲਾਂ ਦੇ ਵਿੱਚ ਹੋਏ ਆ, ਉਹ ਨਾ ਬਾਦਲ ਰਾਜ ਵੇਲੇ ਹੋਏ ਨਾ congress ਵੇਲੇ ਹੋਏ। ਇਹ ਨਹੀਂ ਕਹਿੰਦੇ ਵੀ ਨਹੀਂ ਹੋਏ, ਪਰ ਗਿਣਤੀ ਬਹੁਤ ਵੱਧ ਗਈ। ਵੱਡੇ ਵੱਡੇ ਨਾਮਵਰ ਚਿਹਰੇ ਜਿਹੜੇ ਨੇ ਉਹ ਇਹਨਾਂ ਚਾਰਾਂ ਸਾਲਾਂ ਦੇ ਵਿੱਚ ਕਤਲ ਕਰ ਦਿੱਤੇ ਗਏ, ਜਿਹਦੇ ਵਿੱਚ sidhu ਮੂਸੇਵਾਲੇ ਤੱਕ ਦਾ ਨਾਮ ਜਿਹੜਾ ਹੈਗਾ ਉਹ ਆ ਜਾਂਦਾ। ਸੋ ਇਹ ਗਤੀਵਿਧੀਆਂ ਇਸ ਵੇਲੇ ਚੱਲ ਰਹੀਆਂ। ਤੇ ਹੁਣ ਜੇ ਤੁਸੀਂ ਪੁੱਛੋ ਭਈ ਹਾਂ, ਇੱਕ ਪੰਥਕ ਪਾਰਟੀਆਂ ਦੀ ਗੱਲ ਰਹਿ ਗਈ, ਆਪਾਂ ਉਹ ਵੀ ਕਰ ਲਈਏ। ਵਾਰਸ ਪੰਜਾਬ ਦੇ ਪਾਰਟੀ ਹੈ, ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਵਾਲੀ ਪਾਰਟੀ ਹੈ। ਤੇ ਗਿਆਨੀ ਹਰਪ੍ਰੀਤ ਸਿੰਘ ਹੋਰੀ ਕਿਤੇ ਨਾ ਕਿਤੇ ਖੁਸ਼ ਨਹੀਂ ਲੱਗ ਰਹੇ ਪ੍ਰਧਾਨਗੀ ਲੈ ਕੇ, ਕਿਉਂਕਿ ਉਹਨਾਂ ਦੇ ਬਿਆਨ ਕੁਝ ਇਸ ਤਰ੍ਹਾਂ ਦੇ ਆ ਰਹੇ ਨੇ ਕਿ ਮੈਨੂੰ ਧੱਕੇ ਨਾਲ ਸ਼ਾਇਦ ਬਣਾ ਦਿੱਤਾ ਗਿਆ, ਮੈਂ ਛੱਡਣ ਦੀ ਵੀ ਕੋਸ਼ਿਸ਼ ਕੀਤੀ ਪ੍ਰਧਾਨਗੀ, ਪਰ ਮੈਨੂੰ ਕਿਹਾ ਗਿਆ ਵੀ ਤੁਸੀਂ ਬਣੇ ਰਹੋ। ਸੋ ਉਸ ਤੋਂ ਬਾਅਦ ਜਦੋਂ ਅਕਾਲੀ ਦਲ ਵਾਰਸ ਪੰਜਾਬ ਦੇ ਦੀ ਗੱਲ ਕਰ ਰਹੇ ਹਾਂ ਤੇ ਤੀਸਰੀ ਵਾਰ ਐਮਪੀ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਜ਼ਮਾਨਤ ਹੈ ਉਹਨੂੰ ਰੱਦ ਕਰ ਦਿੱਤਾ ਗਿਆ। ਉਹਦਾ ਕਾਰਨ ਕੀ ਆ? ਵੈਸੇ ਤਾਂ ਜ਼ਮਾਨਤ ਹੋ ਸਕਦਾ ਦਿੱਤੀ ਵੀ ਜਾਂਦੀ, ਪਰ ਜਿਹੜਾ ਇਹ ਸਾਲ ਹੈ ਬੜਾ ਅਹਿਮ ਹੈਗਾ। ਇਹਦੇ ਵਿੱਚ ਆਮ ਆਦਮੀ ਪਾਰਟੀ ਰਿਸਕ ਨਹੀਂ ਲੈਣਾ ਚਾਹੁੰਦੀ ਕਿ ਐਮਪੀ ਅੰਮ੍ਰਿਤਪਾਲ ਸਿੰਘ ਬਾਹਰ ਆ, ਆ ਜਾਵੇ ਤੇ ਉਹਦਾ ਪ੍ਰਚਾਰ ਜਿਹੜਾ ਹੈਗਾ ਉਹ ਲਗਾਤਾਰ ਤੇਜ਼ ਹੋ ਜਾਣਾ, ਤੇ ਉਸ ਤੋਂ ਬਾਅਦ ਕਿਤੇ ਨਾ ਕਿਤੇ ਉਹ ਸਾਰੀ ਵੋਟ ਜਿਹੜੀ ਹੈਗੀ ਹੈ ਆਮ ਆਦਮੀ ਪਾਰਟੀ ਦੀ, ਹੋਰ ਪਾਰਟੀਆਂ ਦੀ, ਉਹ ਖਿੱਚੀ ਜਾ ਸਕਦੀ ਹੈ। ਇਸ ਕਰਕੇ ਉਹਨਾਂ ਦੀ ਪਰੋਲ ਬਾਰ-ਬਾਰ ਜਿਹੜੀ ਹੈ ਉਹ ਰੱਦ ਕੀਤੀ ਜਾ ਰਹੀ ਹੈ। ਸੋ ਇਹਨੇ ਘੱਟ ਸਮੇਂ ਦੇ ਵਿੱਚ ਐਡਾ ਵੱਡਾ ਆਪਾਂ ਕਹੀਏ ਵੀ ਸਤਾਈ ਦੀਆਂ ਚੋਣਾਂ ਜਿੱਤ ਜਾਣੀਆਂ, ਇਹ ਤਾਂ ਬਹੁਤ ਮਤਲਬ ਕਿ ਪੋਸੀਬਿਲਿਟੀ ਘੱਟ ਹੈਗੀ ਆ। ਪਰ ਜੇ ਅੰਮ੍ਰਿਤਪਾਲ ਸਿੰਘ ਹੋਰੀ ਆਪ ਬਾਹਰ ਆ ਜਾਂਦੇ ਨੇ ਤਾਂ ਇੱਕ ਵੱਡੇ ਮਾਰਜਨ ਦੇ ਨਾਲ ਉਹ ਵੀ ਜਿੱਤ ਸਕਦੇ ਨੇ, ਉਹਨਾਂ ਦੇ ਕੈਂਡੀਡੇਟ ਵੀ ਜਿਹੜੇ ਨੇ ਉਹ ਜਿੱਤ ਸਕਦੇ ਆ। ਸੋ ਹਰਪ੍ਰੀਤ ਸਿੰਘ ਹੋਰਾਂ ਵਾਲੀ ਜਿਹੜੀ ਪਾਰਟੀ ਆ ਉਹਦਾ ਕੋਈ ਐਡਾ ਪ੍ਰਭਾਵ ਹਜੇ ਦਿਖ ਨਹੀਂ ਰਿਹਾ। ਵੈਸੇ ਤਾਂ ਬੜੇ ਗਹਿਮਾ ਗਹਿਮੀ ਦੇ ਨਾਲ ਇਹਨਾਂ ਦੀ ਚੋਣ ਹੋਈ ਹੈ ਨਾ, ਮੈਂਬਰ ਬਣੇ, ਬੜਾ ਕੁਝ ਹੋਇਆ, ਪਰ ਇਸ ਵੇਲੇ ਜੇ ਕਹੀਏ ਗਰਾਊਂਡ ਦੇ ਉੱਤੇ ਬਹੁਤ ਘੱਟ ਕੰਮ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ। ਸੋ ਇਸ ਵੇਲੇ ਸਾਰੀਆਂ ਪਾਰਟੀਆਂ ਦੀ ਸਥਿਤੀ ਇਸ ਤਰੀਕੇ ਦੀ ਨਜ਼ਰ ਆ ਰਹੀ ਹੈ ਤੇ ਕਿਹੜੀ ਪਾਰਟੀ ਇਹਦੇ ਵਿੱਚ ਹੁਣ ਹੰਬਲਾ ਮਾਰਦੀ ਨਜ਼ਰ ਆਊਗੀ, ਕਿਹੜੀ ਪਾਰਟੀ ਪੰਜਾਬ ਦੇ ਵਿੱਚ ਸਰਕਾਰ ਬਣਾਏਗੀ, ਫਿਲਹਾਲ ਦੀ ਘੜੀ ਇਹ ਕਿਆਸਰਾਈਆਂ ਹੀ ਲਾਈਆਂ ਜਾ ਸਕਦੀਆਂ ਵੀ ਕਿਹੜੀ ਪਾਰਟੀ ਉੱਪਰ ਹੈ ਕਿਹੜੀ ਥੱਲੇ ਆ। ਪਰ ਆਪਾਂ ਟਾਈਮ ਟੂ ਟਾਈਮ ਆਪਣੇ ਦਰਸ਼ਕਾਂ ਨੂੰ ਜਿਹੜਾ ਹੈਗਾ ਉਹ ਅਪਡੇਟ ਕਰਦੇ ਰਵਾਂਗੇ ਕਿ ਕੀ ਬਣ ਰਿਹਾ, ਕੀ ਹੋ ਸਕਦਾ। ਵੈਸੇ ਤਾਂ ਜਿੰਨੇ ਸਮੀਕਰਨ ਨੇ ਕਈ ਵਾਰੀ ਤੁਸੀਂ ਦੇਖੋ ਵੀ ਐਂਡ ਤੱਕ ਜਿਹੜੇ ਸਮੀਕਰਨ ਹੁੰਦੇ ਆ ਉਹ ਵੀ ਕਈ ਵਾਰੀ ਝੂਠੇ ਪੈ ਜਾਂਦੇ ਨੇ। ਕਿਸੇ ਨੇ ਸੀ ਸੋਚਿਆ ਕਿ ਬਾਨਵੇਂ ਸੀਟਾਂ ਲੈ ਕੇ ਆਮ ਆਦਮੀ ਪਾਰਟੀ ਜਿੱਤ ਜਾਏਗੀ, ਸੋ ਬਾਨਵੇਂ ਸੀਟਾਂ ਉਹਨਾਂ ਦੀਆਂ ਆ ਗਈਆਂ। ਉਹ ਚਿਹਰੇ ਜਿੱਤ ਗਏ ਜਿਨ੍ਹਾਂ ਨੇ ਕਦੀ ਦੇਖਿਆ ਤੱਕ ਨਹੀਂ ਸੀ ਟੀਵੀਆਂ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ, ਹਨਾ, ਉਹ ਲੋਕ ਵੀ ਜਿੱਤ ਗਏ। ਸੋ ਸਮੀਕਰਨ ਕਈ ਵਾਰੀ ਫੇਲ ਹੋ ਜਾਂਦੇ ਹੁੰਦੇ ਨੇ, ਪਰ ਆਪਾਂ ਸਮੇਂ ਦਰ ਸਮੇਂ ਆਪਣੇ ਦਰਸ਼ਕਾਂ ਨੂੰ ਅਪ ਟੂ ਡੇਟ ਕਰਦੇ ਰਵਾਂਗੇ ਵੀ ਕੀ ਕੀ ਚੱਲ ਰਿਹਾ, ਕੀ ਕੀ ਬਣ ਰਿਹਾ, ਕਿਵੇਂ ਸਰਗਰਮੀਆਂ ਜਿਹੜੀਆਂ ਨੇ ਉਹ ਤੇਜ਼ ਕੀਤੀਆਂ ਜਾ ਰਹੀਆਂ। ਬਿਆਸ ਵਾਲੇ ਬਾਬੇ ਨੂੰ ਜਿਹੜਾ ਲਿਆਂਦਾ ਜਾ ਰਿਹਾ ਰਾਜਨੀਤੀ ਦੇ ਵਿੱਚ, ਹਰ ਜਗ੍ਹਾ ਦੇ ਉੱਤੇ ਸ਼ਮੂਲੀਅਤ ਦੇਖੋ, mann ਸਾਹਿਬ ਦੇ ਦੋਹਤੇ ਦੇ ਵਿਆਹ ਦੇ ਉੱਤੇ ਬਾਬੇ ਦੀ ਸ਼ਮੂਲੀਅਤ, ਨਾਭਾ ਰਿਆਸਤ ਵਾਲੇ ਜਿਹੜੀ ਜਿਹੜੀ ਇੱਕ ਹੋਈ ਹੈ ਤਾਜਪੋਸ਼ੀ, ਉੱਥੇ ਬਾਬੇ ਦੀ ਸ਼ਮੂਲੀਅਤ, ਤੇ ਅਕਾਲੀ ਦਲ ਦੇ ਜਿਹੜੇ ਬਿਕਰਮਜੀਤ ਮਜੀਠੀਆ ਨੇ ਉਹਨਾਂ ਨੂੰ ਛਡਵਾਇਆ ਗਿਆ ਤੇ ਉੱਥੇ ਬੜਾ ਵੱਡਾ ਬਿਆਨ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਦਿੱਤਾ ਗਿਆ ਕਿ ਇਹ ਇਲਜ਼ਾਮ ਸਾਰੇ ਝੂਠੇ ਨੇ। ਸੋ ਬਿਆਸ ਡੇਰੇ ਨੂੰ ਜਿਹੜਾ ਹੈਗਾ ਇਸ ਵੇਲੇ ਬਹੁਤ ਉੱਪਰ ਚੁੱਕਿਆ ਜਾ ਰਿਹਾ, ਬੱਲਾਂ ਡੇਰੇ ਨੂੰ ਬੜਾ ਉੱਪਰ ਚੁੱਕਿਆ ਜਾ ਰਿਹਾ। ਸੋ ਇਹ ਸਾਰਾ ਕਿਤੇ ਨਾ ਕਿਤੇ ਸਰਗਰਮੀਆਂ ਨੇ ਉਹ ਚੋਣਾਂ ਨੂੰ ਲੈ ਕੇ ਹੀ ਦਿਖਾਈ ਦੇ ਰਹੀਆਂ। ਪਰ ਵੋਟਰ ਸਿਆਣੇ ਨੇ, ਵੋਟਾਂ ਉਹਨਾਂ ਨੂੰ ਹੀ ਪਾਇਓ ਭਾਈ, ਭਈ ਜਿਹੜੇ ਤੁਹਾਨੂੰ ਲੱਗਦੇ ਨੇ ਭਈ ਸੱਚੇ ਸੁੱਚੇ ਇਮਾਨਦਾਰ ਲੀਡਰ ਨੇ, ਉਹਨਾਂ ਨੂੰ ਤੁਸੀਂ ਜਿਤਾ ਦਿਓ। ਤੇ ਬਾਕੀ ਸਿਸਟਮ ਤਾਂ ਤੁਹਾਨੂੰ ਪਤਾ ਇਦਾਂ ਹੀ ਹੈ ਜਿਹੜਾ ਚੱਲ ਰਿਹਾ ਪਿਛਲੇ ਅਠੱਤਰ ਸਾਲ ਤੋਂ, ਤੇ ਉਸੇ ਤਰੀਕੇ ਨਾਲ ਹੀ ਚੱਲਦਾ ਰਹਿਣਾ ਜੀ।
ਹਾਂ ਜੀ ਦਲਜੀਤ ਸਿੰਘ ਜੀ, ਦੇਖਦੇ ਹਾਂ ਇਸ ਵਾਰ ਜੋ ਪੰਜਾਬ ਵਿਧਾਨ ਸਭਾ ਚੋਣਾਂ ਨੇ, ਉਹ ਪੰਜ ਮੁੱਖ ਧਿਰਾਂ ਦੇ ਵਿਚਕਾਰ ਮੁਕਾਬਲਾ ਦੇਖਣ ਨੂੰ ਮਿਲ ਰਿਹਾ ਹੈ। ਪਹਿਲਾਂ ਇੱਕ ਜਾਂ ਦੋ ਜਾਂ ਤਿੰਨ ਧਿਰਾਂ ਹੁੰਦੀ ਸੀਗੀ, ਇਸ ਵਾਰ ਪੰਜ ਨੇ। ਇਸ ਵਿੱਚ ਇੱਕ ਧਿਰ ਮਿਸ ਹੈਗੀ, ਉਹ ਹੈਗੀ ਕਿਸਾਨੀ ਧਿਰ, ਜੋ ਪਿਛਲੀ ਵਾਰ ਸੀਗੀ, ਪਰ ਇਸ ਵਾਰ ਉਹ ਕਿਤੇ ਦਿਖ ਨਹੀਂ ਰਹੀ ਸਿਆਸਤ ਦੇ ਵਿੱਚ, ਨਾ ਉਹਨਾਂ ਦਾ ਕੋਈ ਰੋਲ ਦਿਖਦਾ ਪਿਆ ਹਲੇ। ਤੇ ਉਮੀਦ ਕਰਦੇ ਹਾਂ ਕਿ ਸ਼ਾਇਦ ਉਹਨਾਂ ਦਾ ਕੋਈ ਉਹਦਾ ਪਲਾਨ ਨਹੀਂ ਹੈਗਾ ਕਿ ਜਿਵੇਂ ਪਿਛਲੀ ਵਾਰ ਉਹਨੇ ਆਪਣੀ ਸਰਗਰਮੀ ਕੀਤੀ ਸੀਗੀਆਂ, ਸ਼ਾਇਦ ਉਹ ਪਿਛਲੀ ਵਾਰ ਤੋਂ ਉਹਨਾਂ ਨੇ ਸਬਕ ਲੈ ਕੇ ਇਸ ਵਾਰ ਉਹ ਠੰਡੇ ਬਹਿ ਗਈਆਂ ਨੇ। ਤੇ ਦੇਖਦੇ ਹਾਂ ਕਿ ਇਸ ਵਾਰ ਚੋਣਾਂ ਦੇ ਵਿਚਕਾਰ ਲੋਕਾਂ ਦਾ ਰੁਖ ਕਿਸ ਵੱਲ ਜਾਂਦਾ।
ਉਹ ਇਨਡਾਇਰੈਕਟਲੀ ਸਪੋਰਟ ਕਰਨਗੀਆਂ, ਸਿੱਧੇ ਤੌਰ ਤੇ ਨਹੀਂ ਆਉਣਗੀਆਂ, ਕਿਉਂਕਿ ਰਾਜੇਵਾਲ ਹੋਰਾਂ ਨੂੰ ਇਹ ਲੱਗਦਾ ਸੀ ਕਿ ਜੋ ਅਸੀਂ ਜਿੱਤ ਕੇ ਆਏ ਹਾਂ ਦਿੱਲੀ ਤੋਂ ਤੇ ਉਹਦਾ ਸਾਨੂੰ ਲੋਕ ਮੋੜ ਦੇਣਗੇ, ਉਹਦੇ ਸਾਡੀ ਸਰਕਾਰ ਆ ਜਾਊਗੀ, ਪਰ ਉਹਨਾਂ ਨੇ ਦੇਖ ਲਿਆ ਲੜ ਕੇ, ਹੁਣ ਉਹ ਇਨਡਾਇਰੈਕਟਲੀ ਵੱਖ-ਵੱਖ ਪਾਰਟੀਆਂ ਨੂੰ ਸਪੋਰਟ ਕਰਨਗੇ ਜੀ।
ਜੀ ਹਾਂ ਜੀ ਜੀ ਬਿਲਕੁਲ ਸਿੰਘ ਜੀ, ਹਾਂ, ਇਸ ਤੋਂ ਥੋੜਾ ਤੁਹਾਨੂੰ ਕਰਦੇ ਹਾਂ ਜੁੜਨ ਦੇ ਲਈ, ਆਪਣੇ ਜਾਂ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ, ਜੋ ਤੁਸੀਂ ਅੱਜ ਪੰਜਾਬ ਦੀ ਸਿਆਸੀ ਮਾਹੌਲ ਬਾਰੇ ਆਪਣਾ ਕਹਿ ਲਓ ਕਿ ਵਿਚਾਰ ਦਰਸ਼ਕਾਂ ਦੇ ਅੱਗੇ ਰੱਖੇ ਨੇ, ਕਿਹੜੀ ਪਾਰਟੀ ਦਾ ਕੀ ਹੁਣ ਹਾਲੇ ਤੱਕ ਸਟੈਂਡ ਜੋ ਹੈ, ਉਹ ਸਭ ਤੁਸੀਂ ਸਾਡੇ ਦਰਸ਼ਕਾਂ ਅੱਗੇ ਦੱਸਿਆ। ਧੰਨਵਾਦ।
ਧੰਨਵਾਦ ਜੀ, ਧੰਨਵਾਦ।